ਗੱਡੀ ਰਾਹੋਂ?
ਹਾਂਜੀ।
ਗੱਡੀ ਰਾਹੋਂ ਵੱਲ ਜਾਂਦੀ ਸੀ ਤੇ ਟਰਾਲੀ ਨਵੇਂ ਸ਼ਹਿਰ।
ਟਰਾਲੀ ਸ਼ਹਿਰ ਵੱਲ ਨੂੰ ਆ ਰਹੀ ਸੀਗੀ, ਉਹਦੇ ਵਿੱਚ ਵੱਜੀ। ਹਾਂਜੀ।
ਤੇ ਫਿਰ ਟਰਾਲੀ ਵਾਲਾ, ਟਰੈਕਟਰ ਟਰਾਲੀ ਵਾਲਾ ਰੁਕਿਆ ਨਹੀਂ?
ਰੁਕਿਆ ਸੀਗਾ, ਫਿਰ ਉਹ ਹੁਣੀ ਗਿਆ ਉਹ ਇਸ time।
ਪਤਾ ਨਹੀਂ ਨੰਬਰ ਨੋਟ ਕੀਤਾ ਜਾਂ ਨਹੀਂ, ਇੱਥੇ ਬੰਦੇ ਸੀਗੇ।
ਵੈਸੇ ਜਿਨ੍ਹਾਂ ਨੇ ਵੀ ਲੋਕਾਂ ਨੇ ਇੱਥੇ ਹੈਲਪ ਕੀਤੀ, ਚਲੋ ਵਧੀਆ ਗੱਲ ਆ, ਕਰਨੀ ਚਾਹੀਦੀ ਹੈਲਪ, ਬਟ ਜਦ ਐਂਬੂਲੈਂਸ ਨੂੰ ਫੋਨ ਕੀਤਾ, ਪੁਲਿਸ ਨੂੰ ਫੋਨ ਕੀਤਾ, ਕੋਈ ਨਹੀਂ ਪ੍ਰੈਜ਼ੈਂਟ ਹੋਇਆ।
ਐਕਸੀਡੈਂਟ ਹੋਏ ਨੂੰ ਕਿੰਨੀ ਦੇਰ ਹੋ ਗਈ ਹੈ ਜੀ?
ਮੇਬੀ ਆਲਮੋਸਟ
ਹਾਲੇ ਤੱਕ ਐਂਬੂਲੈਂਸ ਨਹੀਂ ਕੋਈ ਆਈ।
ਕਿਹੜੇ ਭਰਾਵਾਂ ਨੇ ਇੱਥੇ ਹੈਲਪ ਕੀਤੀ ਆ, ਕਿੱਦਾਂ ਬਾਹਰ ਖਿੱਚਿਆ ਆ। ਕਈ ਲੋਕਾਂ ਨੇ ਕਿਹਾ ਕਿ ਹਾਂਜੀ, ਕੋਈ ਬੰਦਾ ਮੂਹਰੇ ਨਹੀਂ ਆ ਰਿਹਾ ਚੱਕਣ ਨੂੰ। ਚਲੋ ਐਕਸੀਡੈਂਟ ਹੁੰਦਾ, ਠੀਕ ਹੈ, ਪੁਲਿਸ ਦਾ ਕੰਮ ਹੈ, ਜ਼ਰੂਰੀ ਨਹੀਂ ਆ ਜਾਨ ਬੰਦੇ ਦੀ ਨਿਕਲ ਜਾਵੇ ਫਿਰ ਤੇ ਪੁਲਿਸ ਕੀ ਕਰ ਲੂੰਗੀ।
ਕੱਲ ਵੀ ਸੇਮ ਜਗ੍ਹਾ ਤੇ hadsa?
ਕੱਲ ਵੀ ਬਿਲਕੁਲ ਸੇਮ ਜਗ੍ਹਾ ਤੇ, ਇਹੀ ਜਗ੍ਹਾ ਤੇ ਕੱਲ ਵੀ ਦੋਨਾਂ ਗੱਡੀਆਂ ਦਾ ਐਕਸੀਡੈਂਟ ਹੋਇਆ।
ਆਮਣੇ ਸਾਹਮਣੇ ਹੋਇਆ?
ਆਮਣੇ ਸਾਹਮਣੇ ਗੱਡੀਆਂ ਦਾ ਐਕਸੀਡੈਂਟ ਹੋਇਆ।
ਮੈਂ ਕਹਿੰਦਾ ਇੱਥੇ ਸਟਰੀਟ ਲਾਈਟ ਵੈਸੇ ਜਗ ਰਹੀ ਆ ਉੱਤੇ।
ਸਟਰੀਟ ਲਾਈਟ ਤਾਂ ਹੈਗੀ ਆ ਬਸ।
ਹਾਂ, ਪਰ ਪੱਤੇ ਕਰਕੇ ਵਿਜ਼ਿਬਿਲਿਟੀ ਨਹੀਂ ਆ।
ਹਾਂਜੀ, ਟਰਾਲੀ ਦਾ ਜਦੋਂ ਪਤਾ ਨਹੀਂ ਲੱਗਿਆ ਹੋਣਾ ਮੋਹਰਿਓਂ, ਟਰੈਕਟਰ ਦੀਆਂ ਲਾਈਟਾਂ ਜਗਦੀਆਂ ਸੀ ਬਸ।
ਅੱਛਾ, ਟਰੈਕਟਰ ਦੀਆਂ ਲਾਈਟਾਂ ਜਾ ਰਹੀਆਂ, ਟਰਾਲੀ ਤੇ
ਟਰਾਲੀ ਦਾ ਨਹੀਂ ਪਤਾ ਲੱਗਿਆ। ਇੱਕ ਮਿੰਟ ਪਹਿਲੇ ਹੀ ਗਈ ਆ ਟਰਾਲੀ ਇੱਥੋਂ।
ਤਾਂ ਤੁਸੀਂ
ਉਹਨਾਂ ਨੇ ਫੈਮਿਲੀ ਨੂੰ ਹੈਂਡਓਵਰ ਕਰਤਾ ਸਾਰਾ ਕੁਝ। ਇੱਕ ਰਾਤੀ ਵੀ ਐਕਸੀਡੈਂਟ ਹੋਇਆ ਸਿਰਫ ਇਹੀ ਜਗ੍ਹਾ ਤੇ।
ਹਾਂ, ਕੱਲ।
ਉਹ ਗੱਡੀਆਂ ਮੇਰੇ ਖੜੀਆਂ।
ਕਾਰਨ ਕੀ ਮੰਨਦੇ ਹੋ?
ਕਾਰਨ ਦੇਖੋ, ਫਾਸਟ ਚਲਾ ਰਹੇ ਸਾਰੇ ਜਣੇ, ਤੇਜ਼ ਆ। ਕੱਲ ਰਾਤੀ ਵੀ ਤੇਜ਼ ਸੀਗਾ, ਅੱਜ ਵੀ ਤੇਜ਼ ਆ। ਟਰਾਲੀ ਇਧਰੋਂ ਜਾ ਰਹੀ ਹੈ, ਇਧਰੋਂ ਗੱਡੀ ਆ ਰਹੀ ਹੈ।
ਬਿਲਕੁਲ ਗੱਡੀ ਆਪਣੀ ਸਾਈਡ ਤੇ ਆ ਰਹੀ ਸੀ, ਉਹ ਬਿਲਕੁਲ ਕੱਚੇ ਤੇ ਸੀਗੀ ਗੱਡੀ। ਇਧਰੋਂ car ਲਿਆ ਕੇ ਉਹਨੇ ਵਿੱਚ ਰੋਂਗ ਸਾਈਡ ਲਿਆ ਕੇ ਮਾਰ ਦਿੱਤੀ।
ਬੰਦੇ ਨੇ ਮਾਰੀ ਆ। ਗਲਤ side ਤੋਂ। ਤੇ ਅੱਜ ਵੀ ਆ ਤੇਜ਼ ਆ, ਜਾਂ ਟਰਾਲੀ ਵੀ ਤੇਜ਼ ਆ ਜਾਂ ਗੱਡੀ ਵੀ ਤੇਜ਼ ਆ।
ਉਹਨਾਂ ਦੇ ਮਤਲਬ ਹਾਲਾਤ ਕਿਹੋ ਜਿਹੇ ਸੀ ਜਿਹੜੇ ਇੰਜਰਡ ਸੀਗੇ?
ਠੀਕ ਨੇ।
ਨਹੀਂ ਠੀਕ।
ਠੀਕ ਨੇ, ਕੁੜੀ ਠੀਕ ਆ। ਮੁੰਡੇ ਦੇਖੋ ਲੈ ਕੇ ਗਏ ਸਿਵਲ ਹਸਪੀਟਲ, ਅੱਗੇ ਦੇਖੋ ਜੀ।